ਅੱਜ ਨੰਨੀ ਪਰੀ ਬਹੁਤ ਖੁਸ਼ ਸੀ। ਨੰਨੀ ਪਰੀ ਖੁਸ਼ੀ-ਖੁਸ਼ੀ ਰੱਬ ਕੋਲ ਗਈ ਤੇ ਰੱਬ ਜੀ ਨੂੰ ਬੋਲੀ, ਰੱਬ ਜੀ, ਤੁਹਾਨੂੰ ਅੱਜ ਦੀ ਤਾਰੀਖ ਯਾਦ ਹੈ? ਹਾਂ ਪੁੱਤਰ, ਕਿੱਦਾਂ ਭੁੱਲ ਸਕਦਾ ਮੈਂ। ਅੱਜ ਤੂੰ ਧਰਤੀ ਤੇ ਜਾ ਕੇ ਜਨਮ ਲਵੇਂਗੀ, ਇਸ ਬਾਰੇ ਹੀ ਗੱਲ ਕਰ ਰਹੀ ਹੈ ਨਾ ਪੁੱਤਰ? ਹਾਂ ਜੀ, ਹਾਂ ਜੀ ਰੱਬ ਜੀ। ਆ ਬੈਠ ਪੁੱਤਰਾ, ਮੈਂ ਤੈਨੂੰ ਧਰਤੀ ਬਾਰੇ ਕੁਝ ਦੱਸ ਦੇਵਾਂ। ਤੇਰਾ ਅੱਸੀ ਸਾਲਾਂ ਦਾ ਸਫ਼ਰ ਹੈ ਜ਼ਿੰਦਗੀ ਦਾ। ਉਹ ਦੇਖ, ਗੁਰਦੁਆਰੇ 'ਚ ਇੱਕ ਆਦਮੀ ਤੇ ਔਰਤ ਦੇਖ ਰਹੀ ਹੈ ਨਾ? ਹਾਂ ਜੀ ਰੱਬ ਜੀ। ਉਹ ਤੇਰੇ ਮੰਮੀ ਡੈਡੀ ਨੇ। ਸੱਚੀ ਰੱਬ ਜੀ, ਉਹ ਮੇਰੇ ਮੰਮੀ ਡੈਡੀ ਨੇ? ਕਿੰਨੇ ਚੰਗੇ ਨੇ ਮੇਰੇ ਮੰਮੀ ਡੈਡੀ, ਗੁਰਦੁਆਰਾ ਸਾਹਿਬ ਵੀ ਜਾਂਦੇ ਨੇ। ਮੈਂ ਵੀ ਨਾਲ ਜਾਇਆ ਕਰਾਂਗੀ। ਜਲਦੀ ਜਲਦੀ ਭੇਜੋ ਮੈਨੂੰ ਉਹਨਾਂ ਕੋਲ। ਪੁੱਤਰ ਜੀ, ਪਰ ਤੁਹਾਡੇ ਮੰਮੀ ਡੈਡੀ ਬਹੁਤ ਗਰੀਬ ਨੇ। ਕੋਈ ਗੱਲ ਨਹੀਂ ਰੱਬ ਜੀ, ਬਸ ਮੈਨੂੰ ਆਸ਼ੀਰਵਾਦ ਦੇ ਦਿਓ, ਮੈਂ ਪੜ੍ਹ ਲਿਖ ਕੇ ਆਪਣੇ ਪੈਰਾਂ ਤੇ ਖੜ੍ਹੀ ਹੋ ਕੇ ਆਪਣੇ ਮੰਮੀ ਡੈਡੀ ਨੂੰ ਵੀ ਅਮੀਰ ਕਰ ਦੇਵਾਂਗੀ, ਉਹਨਾਂ ਦੀ ਹਰ ਖੁਆਇਸ਼ ਪੂਰੀ ਕਰ ਦੇਵਾਂਗੀ। ਸ਼ਾਬਾਸ਼, ਚੱਲ ਪੁੱਤਰ, ਠੀਕ ਹੈ, ਮੈਂ ਤੈਨੂੰ ਹੁਣ ਧਰਤੀ ਤੇ ਭੇਜ ਰਿਹਾ ਹਾਂ, ਪਰ ਤੈਨੂੰ ਧਰਤੀ ਤੇ ਜਨਮ ਲੈਣ ਤੋਂ ਪਹਿਲਾਂ ਨੌ ਮਹੀਨੇ ਆਪਣੀ ਮਾਂ ਦੀ ਕੁੱਖ ਵਿੱਚ ਰਹਿਣਾ ਪਵੇਗਾ। ਉਸ ਤੋਂ ਬਾਅਦ ਬਾਹਰੀ ਦੁਨੀਆ 'ਚ ਆਵੇਂਗੀ। ਰੱਬ ਜੀ, ਮੈਨੂੰ ਮੇਰੇ ਮੰਮੀ ਡੈਡੀ ਕੋਲ ਭੇਜ ਦਵੋ ਬਸ, ਨੌ ਮਹੀਨਿਆਂ ਦੀ ਕੋਈ ਪਰਵਾਹ ਨਹੀਂ। ਰੱਬ ਨੇ ਨੰਨੀ ਪਰੀ ਨੂੰ ਉਸ ਦੀ ਮਾਂ ਦੀ ਕੁੱਖ ਵਿੱਚ ਭੇਜ ਦਿੱਤਾ। ਨੰਨੀ ਪਰੀ ਹੁਣ ਬਹੁਤ ਖੁਸ਼ ਸੀ। ਨੰਨੀ ਪਰੀ ਨੌ ਮਹੀਨੇ ਪੂਰੇ ਹੋਣ ਦੀ ਉਡੀਕ ਕਰਨ ਲੱਗੀ। ਕੋਈ ਚਾਰ ਕੁ ਮਹੀਨੇ ਬਾਅਦ ਨੰਨੀ ਪਰੀ ਰੱਬ ਕੋਲ ਰੋਂਦੀ ਰੋਂਦੀ ਵਾਪਸ ਆ ਗਈ। ਰੱਬ ਨੰਨੀ ਪਰੀ ਨੂੰ ਇੰਜ ਰੋਂਦੇ ਹੋਏ ਦੇਖ ਆਪਣੇ ਕੋਲ ਆਉਂਦੇ ਹੈਰਾਨ ਹੋ ਗਏ ਅਤੇ ਉਹਨਾਂ ਨੇ ਨੰਨੀ ਪਰੀ ਨੂੰ ਪੁੱਛਿਆ, ਕੀ ਹੋਇਆ ਪੁੱਤਰਾ, ਤੂੰ ਤਾਂ ਅੱਸੀ ਸਾਲਾਂ ਬਾਅਦ ਮੇਰੇ ਕੋਲ ਆਉਣਾ ਸੀ। ਪਤਾ ਨਹੀਂ ਰੱਬ ਜੀ ਮੈਨੂੰ ਵੀ, ਮੈਂ ਤਾਂ ਆਪਣੀ ਮਾਂ ਦੀ ਕੁੱਖ 'ਚ ਸੁੱਤੀ ਪਈ ਸੀ, ਇੱਕਦਮ ਲੋਹੇ ਦੀਆਂ ਤਲਵਾਰਾਂ ਵਰਗੀਆਂ ਚੀਜ਼ਾਂ ਨੇ ਆ ਕੇ ਮੈਨੂੰ ਕੱਟਣਾ ਸ਼ੁਰੂ ਕਰ ਦਿੱਤਾ। ਮੇਰੇ ਦਰਦ ਵੀ ਬਹੁਤ ਹੋ ਰਹੀ ਸੀ, ਮੈਂ ਰੌਲਾ ਵੀ ਬਹੁਤ ਪਾਇਆ, ਪਰ ਉਹ ਤਲਵਾਰਾਂ ਚੱਲਦੀਆਂ ਰਹੀਆਂ। ਅੰਤ ਟੋਟੇ-ਟੋਟੇ ਕਰ ਇੱਕ ਔਰਤ ਨੇ ਮੈਨੂੰ ਮੇਰੀ ਮਾਂ ਦੇ ਢਿੱਡ 'ਚੋਂ ਬਾਹਰ ਕੱਢ ਦਿੱਤਾ ਅਤੇ ਇੱਕ ਗੰਦੇ ਨਾਲੇ ਵਿੱਚ ਸੁੱਟ ਦਿੱਤਾ। ਫਿਰ ਰੱਬ ਜੀ, ਮੈਂ ਤੁਹਾਡੇ ਕੋਲ ਕਿਵੇਂ ਪੁੱਜੀ, ਮੈਨੂੰ ਇਸ ਬਾਰੇ ਨਹੀਂ ਪਤਾ। ਰੋਂਦੀ ਹੋਈ ਨੰਨੀ ਪਰੀ ਨੇ ਬੜੀ ਮਾਸੂਮੀਅਤ ਨਾਲ ਰੱਬ ਨੂੰ ਜਵਾਬ ਦਿੱਤਾ। ਉਹ ਅਕਾਲ ਪੁਰਖ ਜੀ ਸਾਰੀ ਗੱਲ ਸਮਝ ਗਏ, ਪਰ ਨੰਨੀ ਪਰੀ ਨੂੰ ਅਸਲੀਅਤ ਬਾਰੇ ਕੁਝ ਨਾ ਦੱਸਿਆ, ਕਿਉਂਕਿ ਉਹ ਹਜੇ ਬੱਚੀ ਸੀ। ਰੱਬ ਨੰਨੀ ਪਰੀ ਨੂੰ ਚੁੱਪ ਕਰਾਉਂਦੇ ਹੋਏ ਬੋਲੇ, ਪੁੱਤਰਾ, ਕੋਈ ਗੱਲ ਨਹੀਂ, ਮੈਂ ਤੈਨੂੰ ਕਿਸੇ ਹੋਰ ਮੰਮੀ ਡੈਡੀ ਕੋਲ ਭੇਜ ਦਿੰਨਾ ਹਾਂ। ਨਹੀਂ ਨਹੀਂ ਰੱਬ ਜੀ, ਮੈਨੂੰ ਦੁਬਾਰਾ ਉਸੇ ਮੰਮੀ ਡੈਡੀ ਕੋਲ ਭੇਜੋ, ਮੈਂ ਨਹੀਂ ਹੋਰ ਮੰਮੀ ਡੈਡੀ ਕੋਲ ਜਾਣਾ। ਕਿਉਂ ਪੁੱਤਰਾ?
ਉਹਨਾਂ ਨਾਲੋਂ ਵੀ ਵਧੀਆ ਮੰਮੀ ਡੈਡੀ ਕੋਲ ਭੇਜਾਂਗਾ ਤੈਨੂੰ। ਰੱਬ ਜੀ, ਆਹ ਗੱਲ ਨਹੀਂ। ਉਹ ਮੇਰੇ ਮੰਮੀ ਡੈਡੀ ਬਹੁਤ ਗਰੀਬ ਸਨ। ਮੈਂ ਆਪਣੇ ਆਪ ਨਾਲ ਵਾਅਦਾ ਕੀਤਾ ਸੀ ਕਿ ਉਹਨਾਂ ਨੂੰ ਅਮੀਰ ਬਣਾ ਉਹਨਾਂ ਨੂੰ ਹਰ ਖੁਸ਼ੀ ਦੇਵਾਂਗੀ। ਉਹ ਮੇਰੇ ਬਿਨਾਂ ਗਰੀਬ ਹੀ ਰਹਿ ਜਾਣਗੇ। ਰੱਬ ਦੀਆਂ ਅੱਖਾਂ 'ਚ ਆਹ ਗੱਲ ਸੁਣ ਕੇ ਅੱਥਰੂ ਆ ਗਏ ਸਨ। ਰੱਬ ਨੂੰ ਸਮਝ ਨਹੀਂ ਸੀ ਆ ਰਹੀ ਕਿ ਉਹ ਇਸ ਮਾਸੂਮ ਨੰਨੀ ਪਰੀ ਨੂੰ ਕਿੰਜ ਸਮਝਾਉਣ ਕਿ ਉਸਦੇ ਅਸਲੀ ਕਾਤਿਲ ਕੌਣ ਸਨ। ਜੇ ਇਹ ਕਹਾਣੀ ਪੜ੍ਹ ਕੇ ਤੁਹਾਡੀ ਅੱਖ ਭਰੀ ਹੈ ਤਾਂ ਰੱਬ ਨੇ ਤੁਹਾਨੂੰ ਇਨਸਾਨ ਬਣਾ ਕੇ ਕੋਈ ਗਲਤੀ ਨਹੀਂ ਕੀਤੀ।